ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਣੇ YouTube channel Punjab Di Taqdir ਤੇ। ਅੱਜ ਆਪਾਂ ਪੰਜਾਬੀ ਵਿਆਕਰਨ ਦੇ ਵਿੱਚੋਂ ਵਿਸ਼ੇਸ਼ਣ ਵਿਸ਼ੇ ਦੇ ਉੱਪਰ ਚਰਚਾ ਕਰ ਰਹੇ ਹਾਂ। ਵਿਸ਼ੇਸ਼ਣ ਵਿਸ਼ੇਸ਼ਣ ਕਿਸ ਨੂੰ ਕਿਹਾ ਜਾਂਦਾ ਹੈ? ਜੋ ਸ਼ਬਦ ਜੋ ਸ਼ਬਦ ਨਾਮ ਜਾਂ ਪੜਨਾਮ ਦੀ ਨਾਮ ਜਾਂ ਪੜਨਾਮ ਨਾਲ ਆ ਕੇ ਉਹਨਾਂ ਦੇ ਉਹਨਾਂ ਦੇ ਗੁਣ, ਔਗਣ ਜਾਂ ਗਿਣਤੀ ਗਿਣਤੀ ਮਿਣਤੀ ਦੱਸ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ, ਉਹਨਾਂ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਵਿਸ਼ੇਸ਼ਣ ਵਿਸ਼ੇਸ਼ਣ ਦੇ ਆਪਾਂ ਦੋ ਪੱਖ ਦੇਖ ਰਹੇ ਹਾਂ। ਜੇਕਰ ਆਪਾਂ ਗੱਲ ਕਰਦੇ ਹਾਂ ਰੂਪ ਦੇ ਆਧਾਰ ਤੇ, ਰੂਪ ਦੇ ਆਧਾਰ ਤੇ ਇੱਕ ਹੁੰਦਾ ਕਾਰਜ ਦੇ ਆਧਾਰ ਤੇ, ਕਾਰਜ ਦੇ ਆਧਾਰ ਤੇ, ਠੀਕ ਹੈ। ਰੂਪ ਦੇ ਆਧਾਰ ਤੇ ਇਹ ਦੋ ਤਰ੍ਹਾਂ ਦੇ ਆ। ਇੱਕ ਹੁੰਦਾ ਹੈ ਵਿਕਾਰੀ, ਦੂਸਰਾ ਹੁੰਦਾ ਹੈ ਅਵਿਕਾਰੀ। ਕਾਰਜ ਦੇ ਆਧਾਰ ਤੇ ਆਪਾਂ ਗੱਲ ਕਰਦੇ ਹਾਂ ਤਾਂ ਆਪਣੇ ਕੋਲੇ ਆ ਜਾਂਦਾ ਪਹਿਲਾਂ ਗੁਣਵਾਚਕ, ਠੀਕ ਹੈ। ਤੇ ਅੱਗੇ ਆ ਜਾਂਦਾ ਆਪਣੇ ਕੋਲੇ ਸੰਖਿਆਵਾਚਕ, ਸੰਖਿਆਵਾਚਕ। ਇੱਕ ਆ ਜਾਂਦਾ ਆਪਣੇ ਕੋਲੇ ਪਰਿਮਾਣਵਾਚਕ, ਠੀਕ ਹੈ। ਇੱਕ ਆ ਜਾਂਦਾ ਆਪਣੇ ਕੋਲੇ ਨਿਸ਼ਚੈਵਾਚਕ ਤੇ ਇੱਕ ਆ ਜਾਂਦਾ ਆਪਣੇ ਕੋਲੇ ਪੜਨਾਮੀ ਵਿਸ਼ੇਸ਼ਣ, ਪੜਨਾਮੀ ਵਿਸ਼ੇਸ਼ਣ। ਠੀਕ ਹੈ। ਰੂਪ ਦੇ ਆਧਾਰ ਤੇ ਆਪਣੇ ਕੋਲੇ ਦੋ, ਵਿਕਾਰੀ ਤੇ ਅਵਿਕਾਰੀ। ਕਾਰਜ ਦੇ ਆਧਾਰ ਤੇ ਆਪਾਂ ਗੱਲ ਕਰਦੇ ਹਾਂ ਤਾਂ ਗੁਣਵਾਚਕ, ਪ੍ਰਮਾਣਵਾਚਕ, ਨਿਸ਼ਚੈਵਾਚਕ, ਸੰਖਿਆਵਾਚਕ ਤੇ ਪੜਨਾਮੀ ਵਿਸ਼ੇਸ਼ਣ। ਪਹਿਲਾਂ ਆਪਾਂ ਗੱਲ ਕਰਦੇ ਹਾਂ ਗੁਣਵਾਚਕ ਵਿਸ਼ੇਸ਼ਣ ਦੀ। ਗੁਣਵਾਚਕ ਵਿਸ਼ੇਸ਼ਣ, ਜੋ ਸ਼ਬਦ ਜੋ ਸ਼ਬਦ ਨਾਮ ਨਾਮ ਜਾਂ ਪੜਨਾਮ ਪੜਨਾਮ ਸ਼ਬਦਾਂ ਦੇ ਸ਼ਬਦਾਂ ਦੇ ਗੁਣ ਔਗਣ ਗੁਣ ਔਗਣ ਬਾਰੇ ਦੱਸਣ, ਜਿਵੇਂ ਲਾਲ ਪੱਗ, ਠੀਕ ਹੈ, ਚਾਰ ਕਾਪੀਆਂ, ਚਾਰ ਕਾਪੀਆਂ, ਦਸਵਾਂ ਹਿੱਸਾ, ਦਸਵਾਂ ਹਿੱਸਾ ਆਦਿ। ਗੁਣਵਾਚਕ ਵਿਸ਼ੇਸ਼ਣ ਜਿਹੜਾ ਹੁੰਦਾ, ਇਹਦੀਆਂ ਤਿੰਨ ਅਵਸਥਾਵਾਂ ਨੇ। ਪਹਿਲੀ ਹੈਗੀ ਹੈ ਸਧਾਰਨ, ਦੂਸਰੀ ਹੈਗੀ ਹੈ ਅਧਿਕਤਰ ਔਰ ਤੀਸਰੀ ਹੈਗੀ ਹੈ ਬੇਟੇ ਅਧਿਕਤਮ।
ਜਿਵੇਂ ਇੰਗਲਿਸ਼ ਦੇ ਵਿੱਚ ਆਪਾਂ ਡਿਗਰੀ ਕਰਦੇ ਹਾਂ, ਠੀਕ ਹੈ, ਪੋਜ਼ੀਟਿਵ, ਕੰਪੈਰੀਟਿਵ, ਸੁਪਰਲੇਟਿਵ, ਠੀਕ ਹੈ, ਸੁਪਰਲੇਟਿਵ। ਅੱਗੇ ਦੂਸਰਾ ਪੁਆਇੰਟ ਆਪਣੇ ਕੋਲੇ ਸੰਖਿਆਵਾਚਕ। ਸੰਖਿਆ ਵਾਚਕ ਸੰਖਿਆਵਾਚਕ ਦੇ ਵਿੱਚ ਕੀ ਆ ਗਿਆ? ਜਿਹਨੂੰ ਆਪਾਂ ਗਿਣਤੀ ਵਾਚਕ ਵੀ ਬੋਲ ਦਿੰਦੇ ਹਾਂ, ਗਿਣਤੀ ਵਾਚਕ। ਉਹ ਸ਼ਬਦ ਉਹ ਸ਼ਬਦ ਉਹ ਸ਼ਬਦ ਜੋ ਨਾਮ ਜਾਂ ਪੜਨਾਮ ਪੜਨਾਮ ਦੀ ਗਿਣਤੀ ਜਾਂ ਦਰਜਾ ਪ੍ਰਗਟ ਕਰਨ, ਉਹਨਾਂ ਨੂੰ ਸੰਖਿਆਵਾਚਕ ਕਿਹਾ ਜਾਂਦਾ ਹੈ। ਜਿਵੇਂ ਇੱਕ, ਦੋ, ਤਿੰਨ, ਚਾਰ, ਪੰਜ, ਠੀਕ ਹੈ, ਵੀਹ, ਦੋਵੇਂ, ਦੋਵੇਂ, ਠੀਕ ਹੈ, ਦੋ ਦੋ ਜਾਂ ਤਿੰਨ ਤਿੰਨ, ਦੋ ਦੋ ਜਾਂ ਤਿੰਨ ਤਿੰਨ, ਠੀਕ ਹੈ, ਬਹੁਤ ਸਾਰੇ, ਬਹੁਤ ਸਾਰੇ, ਇਸ ਆਦਿ। ਇਹ ਸਾਰੇ ਸੰਖਿਆਵਾਚਕ ਨੇ। ਤੀਸਰਾ ਆਪਣੇ ਕੋਲੇ ਆ ਜਾਂਦਾ ਹੈ ਪਰਿਮਾਣਵਾਚਕ। ਪਰਿਮਾਣਵਾਚਕ ਨਾਮਾਂ ਦੀ ਨਾਵਾਂ ਦੀ ਮਿਣਤੀ ਜਾਂ ਤੋਲ ਕੇ ਤੋਲ ਕੇ ਦੱਸਣ ਵਾਲੇ ਤੋਲ ਕੇ ਦੱਸਣ ਵਾਲੇ ਸ਼ਬਦਾਂ ਨੂੰ ਸ਼ਬਦਾਂ ਨੂੰ ਪਰਿਮਾਣਵਾਚਕ ਪਰਿਮਾਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ।
ਜਿਵੇਂ ਜਿਵੇਂ ਕਿੰਨਾ ਕੁ, ਗਿੱਠ ਭਰ, ਗਿੱਠ ਭਰ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਆਦਿ। ਚੌਥਾ ਹੈ ਆਪਣੇ ਕੋਲੇ ਨਿਸ਼ਚੈਵਾਚਕ ਨਿਸ਼ਚੈਵਾਚਕ ਵਿਸ਼ੇਸ਼ਣ, ਜੋ ਨਾਵਾਂ ਨੂੰ ਇਸ਼ਾਰੇ ਨਾਲ ਆਮ ਤੋਂ ਖਾਸ ਬਣਾਉਣ, ਉਹਨਾਂ ਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਇਹ, ਉਹ, ਠੀਕ ਹੈ, ਆਦਿ। ਨਿਸ਼ਚੈਵਾਚਕ ਵਿਸ਼ੇਸ਼ਣ ਜਿਹੜਾ ਹੁੰਦਾ ਉਹ ਦੋ ਤਰ੍ਹਾਂ ਦਾ ਹੁੰਦਾ। ਇੱਕ ਹੁੰਦਾ ਹੈ ਨਿਕਟਵਰਤੀ, ਇੱਕ ਹੁੰਦਾ ਹੈ ਦੂਰਵਰਤੀ। ਠੀਕ ਹੈ। ਨਿਕਟ ਵਾਸਤੇ ਆਪਾਂ ਵਰਤਦੇ ਹਾਂ ਇਹ, ਆਹਾ, ਐ, ਆ ਵਰਤ ਲੈਂਦੇ। ਠੀਕ ਹੈ। ਦੂਰ ਵਾਸਤੇ ਉਹ ਵਰਤ ਲੈਂਦੇ ਆਪਾਂ। ਠੀਕ ਹੈ। ਔ ਯੂਜ਼ ਕਰ ਲੈਂਦੇ, ਵਰਤ ਲੈਂਦੇ ਹੁੰਦੇ ਹਾਂ। ਪੰਜਵਾਂ ਆਪਣੇ ਕੋਲੇ ਆ ਜਾਂਦਾ ਪੜਨਾਵੀ ਵਿਸ਼ੇਸ਼ਣ। ਪੜਨਾਵੀ ਵਿਸ਼ੇਸ਼ਣ ਨਾਵਾਂ ਦੇ ਨਾਵਾਂ ਦੇ ਨਾਲ ਆ ਕੇ ਵਿਸ਼ੇਸ਼ਣ ਵਿਸ਼ੇਸ਼ਣ ਦਾ ਕੰਮ ਕਰਨ ਵਾਲੇ ਪੜਨਾਵਾਂ ਨੂੰ ਪੜਨਾਵਾਂ ਨੂੰ ਪੜਨਾਵੀ ਵਿਸ਼ੇਸ਼ਣ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿੰਨਾ ਦੁੱਧ। ਕੌਣ ਤੁਹਾਡਾ ਮਿੱਤਰ ਹੈ? ਕੌਣ ਤੁਹਾਡਾ ਮਿੱਤਰ ਹੈ? ਮੇਰਾ ਭਰਾ ਇੱਕ ਚੰਗਾ ਇੱਕ ਚੰਗਾ ਖਿਡਾਰੀ ਹੈ। ਠੀਕ ਹੈ, ਇਹ ਸੀਗਾ ਆਪਣੇ ਕੋਲੇ ਵਿਸ਼ੇਸ਼ਣ। ਆਪਾਂ ਨੇ ਵਿਸ਼ੇਸ਼ਣ ਦੀ ਪਰਿਭਾਸ਼ਾ ਕੀਤੀ ਹੈ। ਠੀਕ ਹੈ, ਉਸ ਤੋਂ ਬਾਅਦ ਉਹਨਾਂ ਦੇ ਰੂਪ ਦੇ ਆਧਾਰ 'ਤੇ ਦੱਸਿਆ, ਕਾਰਜ ਦੇ ਆਧਾਰ 'ਤੇ ਆਪਾਂ ਨੇ ਅੱਗੇ ਡਿਟੇਲ ਦੇ ਵਿੱਚ ਪੜ੍ਹਿਆ। ਆਸ ਹੈ ਕਿ ਤੁਹਾਨੂੰ ਸਾਰਿਆਂ ਨੂੰ ਸਮਝ ਲੱਗ ਗਿਆ ਹੋਵੇਗਾ। ਤਾਂ ਆਪਣੇ ਇਸ YouTube channel ਨੂੰ ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ। ਦੁਬਾਰਾ ਪੇਸ਼ ਹੁੰਦੇ ਹਾਂ ਇੱਕ ਨਵੀਂ ਵੀਡੀਓ ਦੇ ਰਾਹੀਂ। ਉਦੋਂ ਤੱਕ ਧੰਨਵਾਦ, ਅਲਵਿਦਾ, ਮਿਹਰਬਾਨੀ।